ਸਵਾਗਤ ਹੈ। ਇਹ ਖਬਰ
ਰੌਲਾ ਪੈਣ ਤੇ ਉੱਥੇ ਪੁਲਿਸ ਮੁਲਾਜ਼ਮ ਦੀ ਜੋ ਡਿਊਟੀ ਸੀ ਉਹ ਵੀ ਆਇਆ, ਉਹਨੇ ਆ ਕੇ ਨਹਿਰ 'ਚ ਜੋ ਫਾਈਲ ਤਾਰੀ ਉਹਦੀ ਵੀਡੀਓ ਵੀ ਬਣਾਈ, ਦੇਖੀ।
ਇਧਰੋਂ ਅਣਪਛਾਤੇ 8-10 ਜਣੇ ਆਏ, ਮੈਥੋਂ ਮੋਬਾਈਲ ਖੋਹ ਕੇ ਕਾਗਜ਼ ਪੱਤਰ ਪਾ ਲਿਫਾਫਾ ਇਹਨੂੰ ਭੱਜ ਕੇ ਜਾ ਕੇ ਉੱਥੇ ਪਾੜ ਕੇ ਨਹਿਰ 'ਚ ਸੁੱਟ ਕੇ ਗੱਡੀ ਭਜਾ ਕੇ ਲੈ ਗਏ।
ਖਾਸ ਕਰਕੇ ਐਸਐਸਪੀ ਸਾਹਿਬ ਤੋਂ ਕਿ ਜਿਹੜੇ 4 ਤਰੀਕ ਨੂੰ ਨੋਮੀਨੇਸ਼ਨ ਭਰਨੇ ਉਹਦੇ ਲਈ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਕੋਈ ਬੰਦਾ ਦਹਿਸ਼ਤ ਤੋਂ ਬਿਨਾਂ ਸੌਖੇ ਮਾਹੌਲ 'ਚ ਕਾਗਜ਼ ਆਪਦੇ ਭਰ ਸਕੇ।
ਜਦੋਂ ਨਹਿਰ ਕਲੋਨੀ ਨਹਿਰ ਦੇ ਉੱਤੇ ਜਦੋਂ ਅੰਦਰ ਦਾਖਲ ਹੋਏ ਤੇ ਇੱਥੇ ਅਣਪਛਾਤੇ ਬੰਦਿਆਂ ਨੇ ਕਾਗਜ਼ ਇਹਦੇ ਖੋਹ ਕੇ ਭੱਜ ਗਏ, ਪਿੱਛੇ ਜਾ ਕੇ ਨਹਿਰ 'ਚ ਪਾੜ ਕੇ ਸੁੱਟ ਤੇ।
ਹੁਣ ਫਿਰ ਦੁਬਾਰਾ ਕਾਗਜ਼ ਤਿਆਰ ਕਰੋਗੇ?
ਹਾਂਜੀ, ਅਸੀਂ ਨੋਮੀਨੇਸ਼ਨ ਆਰਓ ਸਾਹਿਬ ਦੇ ਧਿਆਨ 'ਚ ਲਿਆਂਦਾ, ਦੁਬਾਰਾ ਤਿਆਰ ਕਰ ਲਾਂਗੇ ਜੀ। ਅੱਜ ਮਿਹਨਤ ਕਰਕੇ ਉਹਨਾਂ ਨੇ ਸਾਰੇ ਐਨਓਸੀ ਲਏ ਸੀ, ਅੱਗੇ ਹੀ ਲੈਣੇ ਬਹੁਤ ਔਖੇ ਆ, ਪਤਾ ਹੀ ਆ, ਤੇ ਪਰ ਅਸੀਂ ਕੁਛ ਦੁਬਾਰਾ ਲੈ ਕੇ ਦੁਬਾਰਾ ਤਿਆਰ ਕਰਕੇ ਫੇਰ ਭਰਾਂਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਚਾਇਤ ਚੋਣਾਂ ਨੂੰ ਲੈ ਕੇ ਡਾਂਗ ਸੋਟੇ ਖੜਕਣੇ ਸ਼ੁਰੂ ਹੋ ਗਏ ਆ, ਖੋਹ ਖੁਆਈਆਂ ਸ਼ੁਰੂ ਹੋ ਗਈਆਂ, ਜ਼ਬਰਦਸਤੀਆਂ ਸ਼ੁਰੂ ਹੋ ਗਈਆਂ ਤੇ Faridkot ਜ਼ਿਲ੍ਹੇ ਵਿੱਚ ਪਹਿਲੀ ਘਟਨਾ ਘਟੀ ਆ ਪਿੰਡ ਮਮਾਰਾ ਨਾਲ ਸੰਬੰਧਿਤ ਕਿ ਇੱਥੇ ਇੱਕ ਪਿੰਡ ਵਾਲਿਆਂ ਨੇ ਉਮੀਦਵਾਰ ਚੁਣਿਆ ਤੇ ਉਸ ਦੇ ਜਦੋਂ ਕਾਗਜ਼ ਭਰਨ ਲਈ ਅੱਜ Faridkot ਆਏ, ਜਿਹੜਾ ਨਹਿਰਾਂ ਤੇ ਡਰੇਨੇਜ ਵਿਭਾਗ ਆ ਉੱਥੇ ਉਹਨਾਂ ਦਾ ਆਰਓ ਲਗਾਇਆ ਹੋਇਆ, ਉੱਥੇ ਉਹ ਪਹੁੰਚੇ ਤਾਂ ਕੁਝ ਅਣਪਛਾਤੇ ਵਿਅਕਤੀਆਂ ਨੇ ਉਸ ਤੋਂ ਕਾਗਜ਼ ਦਾਖਲ ਕਰਨ ਤੋਂ ਪਹਿਲਾਂ ਹੀ ਜ਼ਬਰਦਸਤੀ ਕਾਗਜ਼ ਖੋਹ ਲਏ ਤੇ ਧਮਕੀਆਂ ਦੇ ਕੇ ਉੱਥੋਂ ਫਰਾਰ ਹੋ ਗਏ। ਤੇ ਜਾਂਦੇ ਹੋਏ ਉਹਨਾਂ ਨੇ ਜਿਹੜੀਆਂ ਜੌੜੀਆਂ ਨਹਿਰਾਂ ਦਫ਼ਤਰ ਦੇ ਬਿਲਕੁਲ ਸਾਹਮਣੇ ਨਹਿਰ ਆ, ਉਸ ਨਹਿਰ ਦੇ ਵਿੱਚ ਇਹ ਕਾਗਜ਼ ਸੁੱਟ ਦਿੱਤੇ। ਇਹ ਨਾਲ ਤੁਸੀਂ ਜਿਹੜੇ ਨਹਿਰ ਦੇ ਵਿੱਚ ਤਰਦੇ ਹੋਏ ਕਾਗਜ਼ ਦੇਖ ਰਹੇ ਹੋ, ਇਹ ਇਸੇ ਉਮੀਦਵਾਰ ਦੇ ਕਾਗਜ਼ ਆ, ਲਖਵੀਰ ਸਿੰਘ ਦੇ, ਜਿਸ ਨੇ 2-3 ਦਿਨ ਲਾ ਕੇ ਐਨਓਸੀ ਤੇ ਹੋਰ ਕਾਗਜ਼ਾਤ ਵਗੈਰਾ ਪ੍ਰਾਪਤ ਕੀਤੇ ਸੀ ਤੇ ਹੁਣ ਉਹ ਨਹਿਰ ਦੇ ਵਿੱਚ ਰੋੜ ਦਿੱਤੇ ਗਏ ਆ। ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਆ, ਪੁਲਿਸ ਨੇ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਹੈ। ਹਾਂਜੀ, ਕੀ ਨਾਂ ਤੁਹਾਡਾ ਤੇ ਇੱਥੇ ਕਿਵੇਂ ਆਏ ਤੁਸੀਂ?
ਲਖਵੀਰ ਸਿੰਘ ਨਾਂ ਜੀ ਮੇਰਾ। ਮੈਂ ਕਾਗਜ਼ ਭਰਨ ਆਇਆ ਸੀ ਇੱਥੇ। ਮੈਂ ਕਦੋਂ ਖੜਾ ਆ ਕੇ ਇਧਰੋਂ ਅਣਪਛਾਤੇ 8-10 ਜਣੇ ਆਏ, ਮੈਥੋਂ ਮੋਬਾਈਲ ਖੋਹ ਕੇ ਕਾਗਜ਼ ਪੱਤਰ ਪਾ ਲਿਫਾਫਾ ਇਹਨੂੰ ਭੱਜ ਕੇ ਜਾ ਕੇ ਉੱਥੇ ਪਾੜ ਕੇ ਨਹਿਰ 'ਚ ਸੁੱਟ ਕੇ ਗੱਡੀ ਭਜਾ ਕੇ ਲੈ ਗਏ।
ਕੀ ਕਹਿੰਦੇ ਸੀ?
ਅੱਗੋਂ ਦਾਬੇ ਮਾਰਦੇ ਆਂਦੇ ਅਸੀਂ ਐਂ ਕਰਦੇ ਹਾਂ ਜੀ, ਐਂ ਕਰਦੇ ਹਾਂ।
ਕਿਹੜੀ ਪਾਰਟੀ ਵੱਲੋਂ ਭਰਨ ਆਏ ਸੀ ਤੁਸੀਂ?
ਅਸੀਂ ਆਜ਼ਾਦ ਹੀ ਸੀ, ਕਿਸੇ ਪਾਰਟੀ ਨਾਲ ਨਹੀਂ ਸਮਝਦੇ ਰੱਖਦੇ।
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ, ਪਿੰਡ ਮਮਾਰਾ। ਲਖਵੀਰ ਸਿੰਘ ਦੇ ਅਸੀਂ ਕਾਗਜ਼ ਸਰਪੰਚੀ ਦੇ ਭਰਨ ਆਏ ਸੀ ਤੇ ਜਦੋਂ ਨਹਿਰ ਕਲੋਨੀ ਨਹਿਰ ਦੇ ਉੱਤੇ ਜਦੋਂ ਅੰਦਰ ਦਾਖਲ ਹੋਏ ਤੇ ਇੱਥੇ ਅਣਪਛਾਤੇ ਬੰਦਿਆਂ ਨੇ ਕਾਗਜ਼ ਇਹਦੇ ਖੋਹ ਕੇ ਭੱਜ ਗਏ, ਪਿੱਛੇ ਜਾ ਕੇ ਨਹਿਰ 'ਚ ਪਾੜ ਕੇ ਸੁੱਟ ਤੇ।
ਅਸੀਂ ਜੀ ਸਾਡੇ ਪਿੰਡ ਮਮਾਰਾ ਤੋਂ ਇੱਕ ਉਮੀਦਵਾਰ ਸਾਂਝਾ ਪਿੰਡ ਨੇ ਚੁਣਿਆ ਸੀਗਾ ਪਾਰਟੀਬਾਜੀ ਤੋਂ ਉੱਪਰ ਉੱਠ ਕੇ, ਲਖਬੀਰ ਸਿੰਘ ਜੀ। ਅੱਜ ਉਹਦੇ ਨੋਮੀਨੇਸ਼ਨ ਭਰਨ ਲਈ ਐਸਡੀਓ ਡਰੇਨਜ਼ ਨਹਿਰਾਂ ਤੇ ਕੋਟਕਪੂਰਾ ਰੋਡ ਤੇ 2:30 ਵਜੇ ਦੇ ਕਰੀਬ ਆਏ ਸੀ। ਉਸ ਉਮੀਦਵਾਰ ਕੋਲੇ ਹੱਥ 'ਚ ਆਪਦੇ ਜੋ ਨੋਮੀਨੇਸ਼ਨ ਫਾਈਲ ਸੀ। ਉਹ ਜਦੋਂ ਦਫ਼ਤਰ 'ਚ ਦਾਖਲ ਹੋਣ ਲੱਗਾ ਤਾਂ ਕੁਝ ਬੰਦੇ ਬਾਹਰਲੇ ਅਣਪਛਾਤੇ ਜਿਨ੍ਹਾਂ ਸਕਾਰਪੀਓ ਗੱਡੀ ਤੇ ਸੀ, ਉਹਨਾਂ ਨੇ ਉਹਨੂੰ ਘੇਰ ਕੇ ਉਹਦੀ ਫਾਈਲ ਧੱਕੇ ਨਾਲ ਖੋਹ ਲਈ ਤੇ ਉਹਦੇ ਸਾਹਮਣੇ ਹੀ ਨਾਲ ਜੋ ਨਹਿਰ ਸੀ, ਨਹਿਰ ਦੇ ਵਿੱਚ ਤਾਰਤੀ। ਉਸ ਤੋਂ ਬਾਅਦ ਰੌਲਾ ਪੈਣ ਤੇ ਉੱਥੇ ਪੁਲਿਸ ਮੁਲਾਜ਼ਮ ਦੀ ਜੋ ਡਿਊਟੀ ਸੀ ਉਹ ਵੀ ਆਇਆ, ਉਹਨੇ ਆ ਕੇ ਨਹਿਰ 'ਚ ਜੋ ਫਾਈਲ ਤਾਰੀ ਉਹਦੀ ਵੀਡੀਓ ਵੀ ਬਣਾਈ ਦੇਖੀ। ਤੇ ਮਕਸਦ ਇਹਨਾਂ ਦਾ ਇਹੀ ਸੀਗਾ ਕਿ ਕੋਈ ਆਮ ਬੰਦਾ ਦਹਿਸ਼ਤ ਤੋਂ ਕੱਲ੍ਹ ਤੋਂ ਜਿਹੜੇ 2 ਦਿਨ ਰਹਿੰਦੇ ਕਾਗਜ਼ ਨਾ ਭਰੇ। ਇਸ ਸੰਬੰਧੀ ਅਸੀਂ ਆਰਓ ਸਾਹਿਬ ਨੂੰ ਵੀ ਦੱਸਿਆ ਵੀ ਸਾਡੇ ਨਾਲ ਐ ਹੋਈ ਤੇ ਪੁਲਿਸ ਸਿਟੀ 1 ਦੇ ਧਿਆਨ ਚ ਲਿਆਂਦਾ। ਐਸਐਚਓ ਸਾਹਿਬ ਨੇ ਇੱਕ ਮੁਲਾਜ਼ਮ ਭੇਜਿਆ ਸੀ ਉੱਥੇ ਤੇ ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਖਾਸ ਕਰਕੇ ਐਸਐਸਪੀ ਸਾਹਿਬ ਤੋਂ ਕਿ ਜਿਹੜੇ 4 ਤਰੀਕ ਨੂੰ ਨੋਮੀਨੇਸ਼ਨ ਭਰਨੇ ਉਹਦੇ ਲਈ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਕੋਈ ਬੰਦਾ ਦਹਿਸ਼ਤ ਤੋਂ ਬਿਨਾਂ ਸੌਖੇ ਮਾਹੌਲ 'ਚ ਕਾਗਜ਼ ਆਪਦੇ ਭਰ ਸਕੇ। ਜੋ ਇਹ ਦਹਿਸ਼ਤ ਦਾ ਮਾਹੌਲ ਬਣਾਉਣ ਦਾ ਖਦਸ਼ਾ ਉਹ ਪੈਦਾ ਕਿ ਹੋਰ ਉਮੀਦਵਾਰ ਵੀ ਕਾਗਜ਼ ਨਾ ਭਰਨ, ਕਿਉਂਕਿ ਸ਼ਰੇਆਮ ਇੱਕ ਸ਼ਰੀਫ ਬੰਦੇ ਨਾਲ ਧੱਕਾ ਹੋਇਆ।
ਹੁਣ ਫਿਰ ਦੁਬਾਰਾ ਕਾਗਜ਼ ਤਿਆਰ ਕਰੋਗੇ?
ਹਾਂਜੀ, ਅਸੀਂ ਨੋਮੀਨੇਸ਼ਨ ਆਰਓ ਸਾਹਿਬ ਦੇ ਧਿਆਨ 'ਚ ਲਿਆਂਦਾ, ਦੁਬਾਰਾ ਤਿਆਰ ਕਰ ਲਾਂਗੇ ਜੀ। ਅੱਜ ਮਿਹਨਤ ਕਰਕੇ ਉਹਨਾਂ ਨੇ ਸਾਰੇ ਐਨਓਸੀ ਲਏ ਸੀ, ਅੱਗੇ ਹੀ ਲੈਣੇ ਬਹੁਤ ਔਖੇ ਆ, ਪਤਾ ਹੀ ਆ, ਤੇ ਪਰ ਅਸੀਂ ਕੁਛ ਦੁਬਾਰਾ ਲੈ ਕੇ ਦੁਬਾਰਾ ਤਿਆਰ ਕਰਕੇ ਫੇਰ ਭਰਾਂਗੇ। ਰੌਲਾ ਪੈਣ ਤੇ ਉੱਥੇ ਪੁਲਿਸ ਮੁਲਾਜ਼ਮ ਦੀ।